ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਕੀ ਹਾਲ ਚਾਲ? ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਜਿੱਦਾਂ ਤੁਹਾਨੂੰ ਪਤਾ ਵੀ ਠੰਡ ਦਾ ਮੌਸਮ ਆ ਤੇ ਤਕਰੀਬਨ ਸਾਡੇ ਤੇ ਹਫਤਾ ਹੀ ਹੋ ਗਿਆ ਕਿ ਸੂਰਜ ਨੇ ਦਰਸ਼ਨ ਨਹੀਂ ਦਿੱਤੇ। ਅੱਜ ਵੀ ਠੰਡ ਬਹੁਤ ਆ ਤੇ ਠੰਡ ਦੇ ਵਿੱਚ ਜੀ ਕਰਦਾ ਕੁਝ ਨਾ ਕੁਝ ਬਣਾ ਕੇ ਖਾਈਏ। ਤੇ ਆਪਾਂ ਅੱਜ ਬਣਾਉਣ ਲੱਗੇ ਆ ਗੱਚਕ। ਉਹਦੇ ਵਾਸਤੇ ਆਪਾਂ ਕੀ ਕੀ ਲਿਆ, ਆਜੋ ਤੁਹਾਨੂੰ ਦਿਖਾਉਂਦੇ ਆ। ਇਹ ਸਕਰੀਨ ਦੇ ਵਿੱਚ ਤੁਹਾਨੂੰ ਦੋ ਗੁੜ ਦਿਖਾਈ ਦੇ ਰਹੇ ਹੋਣਗੇ। ਉਹ ਲਾਗੇ ਕਰਕੇ ਵਿਖਾ ਪੁੱਤ। ਇਹ ਆ ਗੁੜ ਜਿਹੜਾ ਆਮ ਆਪਾਂ ਨੂੰ ਦੁਕਾਨਾਂ ਤੋਂ ਮਿਲਦਾ, ਜਿਹੜਾ ਜਿਹਦੀ ਆਪਾਂ ਚਾਹ ਬਣਾਉਂਦੇ ਆ ਜਾਂ ਦੂਜਾ। ਤੇ ਇਹ ਆ ਸਪੈਸ਼ਲ ਗੁੜ ਜਿਹੜਾ ਗੱਚਕ ਵਾਸਤੇ ਆਉਂਦਾ। ਇਹ ਥੋੜਾ ਕੱਚਾ ਹੁੰਦਾ ਵਾ। ਇਹ ਗੁੜ ਨੂੰ ਪੂਰੀ ਪੱਤ ਚੜੀ ਆ। ਆ ਤੁਸੀਂ ਰੰਗ ਦੇ ਹਿਸਾਬ ਲਾ ਲਓ, ਕੋਈ ਇਹਨੂੰ ਲੱਡੂ ਗੁੜ ਕਹਿੰਦਾ, ਕੋਈ ਇਹਨੂੰ ਗੱਚਕ ਵਾਲਾ ਗੁੜ ਕਹਿੰਦਾ, ਕੋਈ ਇਹਨੂੰ ਕੱਚਾ ਗੁੜ ਕਹਿੰਦਾ ਵਾ। ਇਹ ਆਪਾਂ ਦੋ ਗੁੜ ਲਏ ਆ, ਤੁਹਾਨੂੰ ਸਿਰਫ ਇੱਕ ਵਿਖਾਉਣ ਵਾਸਤੇ ਲਿਆ। ਇਹਦੀ ਆਪਾਂ ਯੂਜ਼ ਕਰਾਂਗੇ ਗੱਚਕ ਵਾਸਤੇ। ਬਣ ਇਹਦਾ ਵੀ ਜਾਂਦਾ ਵਾ, ਇਸ ਗੁੜ ਦੀ ਵੀ ਗੱਚਕ ਬਣ ਜਾਂਦੀ ਆ, ਪਰ ਥੋੜੀ ਜੀ ਉਹ ਕਾਲੀ ਹੋ ਜਾਂਦੀ ਆ। ਤੇ ਆਪਾਂ ਆਹ ਵਾਲਾ ਗੁੜ ਯੂਜ਼ ਕਰਾਂਗੇ ਤੇ ਨਾਲੇ ਪੱਕ ਕੇ ਇਹਦਾ ਕਲਰ ਸੇਮ ਹੋ ਜਾਊਗਾ। ਹੋਰ ਆਪਾਂ ਕੀ ਕੀ ਲਿਆ, ਆਜੋ ਤੁਹਾਨੂੰ ਉਹ ਵੀ ਦੱਸਦੇ ਆ। ਇਹ ਆਪਾਂ ਲਿਆ ਜੀ ਗੁੜ, ਜਿੰਨਾ ਵੀ ਤੁਹਾਨੂੰ ਪਰਿਵਾਰ ਦੇ ਹਿਸਾਬ ਨਾਲ ਜਿੰਨਾ ਵੀ ਚਾਹੀਦਾ। ਇਹ ਮਤਲਬ ਤਕਰੀਬਨ ਢਾਈ ਸੌ ਢਾਈ ਸੌ ਗ੍ਰਾਮ ਆ। ਇਹ ਲਿਆ ਜੀ ਆਪਾਂ ਦੋ ਚਮਚ ਦੇਸੀ ਘਿਓ ਦੇ, ਇਹਦਾ ਵੀ ਆਪਾਂ ਯੂਜ਼ ਕਰਾਂਗੇ। ਇਹ ਲਿਆ ਆਪਾਂ ਥੋੜਾ ਜਿਹਾ ਖੋਪਾ, ਜਿਹਨੂੰ ਆਪਾਂ ਨਾਰੀਅਲ ਕਹਿੰਦੇ, ਥੋੜਾ ਆਪਾਂ ਕੱਟ ਕੇ ਲਿਆ। ਤੇ ਇਹ ਮੇਨ ਚੀਜ਼ ਆ ਜੀ, ਇਹ ਹੈਗੀ ਮੂੰਗਫਲੀ ਦੀਆਂ ਗਿਰੀਆਂ। ਇਹ ਵੀ ਕੱਚੀਆਂ ਵਾ। ਤੁਸੀਂ ਆਪਣਾ ਮੂੰਗਫਲੀ ਦੇ ਵਿੱਚੋਂ ਕੱਢ ਕੇ ਯੂਜ਼ ਕਰ ਸਕਦੇ ਜੇ, ਪਰ ਅਸੀਂ ਕੱਚੀਆਂ ਲਈਆਂ, ਇਹਨੂੰ ਪਹਿਲਾਂ ਭੁੰਨਾਂਗੇ। ਸਭ ਤੋਂ ਪਹਿਲਾਂ ਇਹਨੂੰ ਆਪਣਾ ਓਪਨ ਕਰ ਲੈਂਦੇ, ਥੋੜ੍ਹਾ ਖੋਲ ਲੈਂਦੇ ਆ। ਇਹ ਲਈਆਂ ਜੀ ਆਪਾਂ ਕੱਚੀਆਂ ਗਿਰੀਆਂ। ਤੁਸੀਂ ਮੂੰਗਫਲੀ ਦੀਆਂ ਵੀ ਲੈ ਸਕਦੇ ਜੇ, ਪਰ ਆਪਾਂ ਨੂੰ ਉੱਥੇ ਕੱਚੀਆਂ ਮਿਲ ਗਈਆਂ ਗੱਚਕ ਵਾਲੀਆਂ। ਇਹ ਆਪਾਂ ਹੁਣ ਪਹਿਲਾਂ ਇਹਨਾਂ ਨੂੰ ਸਭ ਤੋਂ ਪਹਿਲਾਂ ਇਹਨਾਂ ਨੂੰ ਡਰਾਈ ਕਰਾਂਗੇ। ਸਭ ਤੋਂ ਪਹਿਲਾਂ ਇਹਨਾਂ ਨੂੰ ਭੁੰਨਾਂਗੇ ਆਪਾਂ। ਤੇ ਸਭ ਤੋਂ ਪਹਿਲਾਂ ਆਪਾਂ ਗਿਰੀਆਂ ਭੁੰਨਾਂਗੇ। ਜਿੰਨੀਆਂ ਕੁ ਆਪਾਂ ਨੂੰ ਚਾਹੀਦੀ ਉਨੀਆਂ ਕੁ ਆਪਾਂ ਇਹ ਕੌਲੀ 'ਚ ਪਾ ਲੈਂਦੇ ਆ। ਸਭ ਤੋਂ ਪਹਿਲਾਂ ਆਪਾਂ ਇੰਡੈਕਸ ਓਪਨ ਕਰ ਲੈਂਦੇ ਆ, ਚਾਲੂ ਕਰ ਲੈਂਦੇ ਆ। ਤੇ ਚਲੋ ਉੱਤੇ ਰੱਖਾਂਗੇ ਆਪਾਂ ਕੜਾਈ। ਕੜਾਈ ਆਪਾਂ ਸਟੀਲ ਦੀ ਆਪਾਂ ਅੱਜ ਇਸਤੇਮਾਲ ਕਰ ਰਹੇ ਆ। ਇਹਨੂੰ ਪਹਿਲਾਂ ਗਰਮ ਹੋਣ ਦਿੰਦੇ ਆ। ਤੇ ਹਾਂਜੀ, ਕੜਾਈ ਆਪਣੀ ਗਰਮ ਹੋ ਗਈ ਆ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਇਹ ਮੂੰਗਫਲੀ ਦੀ ਗਿਰੀ। ਬਿਲਕੁਲ ਹਲਕੀ ਅੱਗ ਤੇ ਇਹਨੂੰ ਆਪਾਂ ਹੌਲੀ ਹੌਲੀ ਸਾਰੇ ਨੂੰ ਭੁੰਨਾਂਗੇ, ਕਿਉਂਕਿ ਗਿਰੀਆਂ ਆਪਣੀਆਂ ਕੱਚੀਆਂ ਵਾ, ਇਹਦਾ ਛਿਲਕਾ ਬਿਲਕੁਲ ਨਹੀਂ ਲੱਥਦਾ। ਆ ਤੁਸੀਂ ਦੇਖ ਸਕਦੇ ਜੇ, ਇਹਦਾ ਛਿਲਕਾ ਨਹੀਂ ਲਹਿੰਦਾ, ਬਿਲਕੁਲ ਨਾਲ ਚਿੰਬੜਿਆ, ਕਿਉਂਕਿ ਇਹ ਕੱਚੀ ਹੈ ਬਹੁਤ ਮੂੰਗਫਲੀ ਅਜੇ। ਮੂੰਗਫਲੀ ਦੀ ਗਿਰੀ ਬਿਲਕੁਲ ਕੱਚੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੀ ਨੂੰ ਭੁੰਨ ਲਾਂਗੇ ਜਿੰਨਾ ਕੁ ਆਪਾਂ ਇਸਤੇਮਾਲ ਕਰਨਾ। ਤੇ ਬਾਕੀ ਇਹ ਗਿਰੀਆਂ ਹੀ ਲਿਆਂਦੀਆਂ ਸੀ ਪੋਹੇ ਵਾਸਤੇ। ਪੋਹੇ 'ਚ ਵੀ ਕੱਚੀਆਂ ਗਿਰੀਆਂ ਪੈਂਦੀਆਂ, ਉਹ 'ਚ ਵੀ ਭੁੰਨ- ਭੁੰਨਣੀਆਂ ਪੈਂਦੀਆਂ। ਤੇ ਅੱਜ ਗੱਚਕ ਨੂੰ ਦਿਲ ਕਰਦਾ ਸੀ ਤੇ ਅੱਜ ਆਪਾਂ ਗੱਚਕ ਪਹਿਲਾਂ ਬਣਾਵਾਂਗੇ, ਉਹ ਆਪਾਂ ਫਿਰ ਕਿਸੇ ਦਿਨ ਬਣਾਵਾਂਗੇ।
ਤੇ ਲਓ ਜੀ, ਆਪਣੀਆਂ ਗਿਰੀਆਂ ਜਿਹੜੀਆਂ ਮੂੰਗਫਲੀਆਂ ਦੀਆਂ, ਉਹ ਬਿਲਕੁਲ ਆਪਾਂ ਘੱਟ ਸੇਕ ਤੇ ਭੁੰਨਣੀਆਂ ਵਾ, ਤਾਂ ਜੋ ਅੰਦਰ ਤੱਕ ਇਹ ਪੱਕ ਸਕੇ, ਨਹੀਂ ਤੇ ਬਾਹਰੋਂ ਬਾਹਰੋਂ ਕਾਲੀਆਂ ਹੋ ਜਾਣੀਆਂ। ਤੇ ਲਓ, ਆਪਣੀ ਗਿਰੀਆਂ ਭੁੱਜ ਗਈਆਂ, ਇਹਨੂੰ ਆਪਾਂ ਥਾਲੀ 'ਚ ਕੱਢ ਲਾਂਗੇ। ਇਹ ਠੰਡੀਆਂ ਹੋਣਗੀਆਂ ਤੇ ਫਿਰ ਆਪਾਂ ਛਿਲਕਾ ਤੇ ਲਾਵਾਂਗੇ। ਉਹ ਠੰਡੀਆਂ ਹੁੰਦੀਆਂ, ਹੁਣ ਆਪਾਂ ਗੁੜ ਨੂੰ ਬਰੀਕ ਕਰ ਲਾਂਗੇ, ਇਹਦੀਆਂ ਢੇਲੀਆਂ 'ਚ ਭੰਨ ਲਾਂਗੇ, ਬਾਅਦ 'ਚ ਇਹਨੂੰ ਮੈਲਟ ਕਰਾਂਗੇ। ਇਹਨੂੰ ਤੁਸੀਂ ਕਿਸੇ ਕੱਪੜੇ 'ਚ ਪਾ ਕੇ, ਕਿਸੇ ਭਾਰੀ ਚੀਜ਼ ਨਾਲ, ਵੇਲਣੇ ਨਾਲ ਇਹਨੂੰ ਕੁੱਟ ਸਕਦੇ ਜੇ। ਤੇ ਆਪਾਂ ਇਹਨੂੰ ਪਾਵਾਂਗੇ ਇਹਦੇ ਲਿਫਾਫੇ ਦੇ ਵਿੱਚ, ਆ ਗਿਰੀਆਂ ਵਾਲਾ ਲਿਫਾਫਾ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਤੇ ਇਹ ਕੱਪੜੇ 'ਚ ਵਲੇਟ ਲਾਂਗੇ, ਕਿਉਂਕਿ ਲਿਫਾਫਾ ਪਾੜ ਸਕਦਾ। ਉੱਤੋਂ ਆਪਾਂ ਆਪਣੇ ਡੰਡੇ ਨਾਲ ਇਹਨੂੰ ਚੰਗੀ ਤਰ੍ਹਾਂ ਬਰੀਕ ਕਰ ਲਾਂਗੇ। ਤੇ ਲਓ ਜੀ, ਆਪਣਾ ਗੁੜ ਜਿਹੜਾ ਵਾ ਚੰਗੀ ਤਰ੍ਹਾਂ ਬਰੀਕ ਹੋ ਗਿਆ। ਤੁਸੀਂ ਕਿਸੇ ਤਰੀਕੇ ਨਾਲ ਇਹਨੂੰ ਕੱਦੂਕਸ਼ ਕਰ ਸਕਦੇ ਜੇ, ਕਿਸੇ ਤਰੀਕੇ ਨਾਲ ਕਰ ਸਕਦੇ, ਤੇ ਇਹ ਕਰਨਾ ਜ਼ਰੂਰੀ ਹੈ, ਤਾਂ ਫਿਰ ਮੈਲਟ ਸੌਖਾ ਨਹੀਂ ਹੁੰਦਾ। ਤੇ ਹੁਣ ਇਹ ਆਪਾਂ ਕੜਾਹੀ 'ਚ ਪਾਵਾਂਗੇ, ਇਹਨੂੰ ਮੈਲਟ ਕਰਾਂਗੇ। ਤੇ ਲਓ ਜੀ, ਆਪਣੀ ਕੜਾਹੀ ਗਰਮ ਹੋ ਗਈ ਆ। ਹੁਣ ਇਹਦੇ 'ਚ ਆਪਾਂ ਪਾ ਦਾਂਗੇ ਜਿਹੜਾ ਗੁੜ ਆਪਾਂ ਕੀਤਾ ਸੀ ਬਰੀਕ। ਬੜੇ ਵਧੀਆ ਤਰੀਕੇ ਨਾਲ ਘਰੇ ਤਿਆਰ ਹੋ ਜਾਂਦੀ, ਇੱਕ ਸੌਖੇ ਤਰੀਕੇ ਨਾਲ ਸਾਫ ਸੁਥਰੇ ਹੱਥਾਂ ਨਾਲ ਆਪਾਂ ਤਿਆਰ ਕਰਕੇ ਚੀਜ਼ ਖਾਈਏ ਤੇ ਵਧੀਆ ਲੱਗਦਾ ਵਾ। ਹੁਣ ਸਾਰਾ ਆਪਾਂ ਗੁੜ 'ਚ ਮੈਲਟ ਕਰ ਲਾਂਗੇ, ਲਗਾਤਾਰ ਹਿਲਾ ਹਿਲਾਈ ਜਾਵਾਂਗੇ, ਨਹੀਂ ਤੇ ਥੱਲੇ ਲੱਗ ਜੂਏ। ਇਹਨੂੰ ਆਪਾਂ ਲਗਾਤਾਰ ਹਿਲਾਈ ਜਾਵਾਂਗੇ ਗੁੜ ਨੂੰ। ਤੇ ਤੁਹਾਡੇ ਸਾਹਮਣੇ ਇਹ ਗੁੜ ਮੈਲਟ ਹੋਣਾ ਸ਼ੁਰੂ ਹੋ ਗਿਆ। ਗੁੜ ਆਪਣਾ ਮੈਲਟ ਹੋਣ ਲੱਗ ਪਿਆ ਵਾ। ਤੇ ਜਿੰਨਾ ਚਿਰ ਆਪਣਾ ਗੁੜ ਸਾਰਾ ਮੈਲਟ ਹੁੰਦਾ ਵਾ, ਉਨਾ ਚਿਰ ਆਪਾਂ ਇਹ ਜਿਹੜੀਆਂ ਗਿਰੀਆਂ ਵਾ, ਇਹਨੂੰ ਕਿਸੇ ਕੱਪੜੇ 'ਚ ਪਾ ਕੇ ਨਾ, ਆਪਾਂ ਇਹ ਵੀ ਪੋਣਾ ਯੂਜ਼ ਕਰਾਂਗੇ। ਕੋਈ ਕੱਪੜਾ ਵਿਛਾ ਕੇ ਥੱਲੇ ਤੇ ਉਹਦੇ ਵਿੱਚ ਪਾ ਦਾਂਗੇ ਆਪਾਂ ਗਿਰੀਆਂ। ਇਹਦੇ ਆਪਾਂ ਛਿਲਕੇ ਸਾਰੇ ਲਾਹ ਲਾਂਗੇ ਮਲ ਕੇ, ਚੰਗੀ ਤਰ੍ਹਾਂ ਆਪਾਂ ਮਲ ਕੇ ਇਹਦੇ ਛਿਲਕੇ ਸਾਰੇ ਲਾਹ ਲੈਣੇ ਆ। ਆ ਦੇਖੋ ਤੁਸੀਂ ਕਿੰਨੀ ਛੇਤੀ ਉਹ ਛਿਲਕੇ ਲਹਿਣ ਲੱਗ ਪਏ। ਪਹਿਲਾਂ ਕੱਚੀ ਸੀ ਗਿਰੀ, ਛਿਲਕੇ ਤੋਂ ਨਹੀਂ ਸੀ ਲਹਿੰਦੇ। ਆਹ ਦੇਖੋ, ਇਸੇ ਤਰੀਕੇ ਨਾਲ ਆਪਾਂ ਸਾਰੀਆਂ ਗਿਰੀਆਂ ਸਾਫ਼ ਕਰ ਲਾਂਗੇ। ਤੁਸੀਂ ਹੱਥਾਂ ਨਾਲ ਮਸਲ ਸਕਦੇ ਜੇ ਇਹਨੂੰ, ਕੱਪੜੇ ਨਾਲ ਮਸਲ ਸਕਦੇ ਜੇ, ਜਿਸ ਤਰੀਕੇ ਨਾਲ ਤੁਹਾਨੂੰ ਚੰਗਾ ਲੱਗਦਾ ਉਸ ਤਰੀਕੇ ਨਾਲ ਆਪਾਂ ਸਾਰੇ ਛਿਲਕੇ ਲਾਹ ਲਾਂਗੇ। ਤੇ ਲਓ ਜੀ, ਆਪਾਂ ਗਿਰੀਆਂ ਚੰਗੀ ਤਰ੍ਹਾਂ ਸਾਫ਼ ਕਰ ਲਈਆਂ ਵਾ। ਇਹਦਾ ਛਿਲਕਾ ਜਿਹਾ ਕੱਪੜਿਆਂ ਨਾਲ ਮਲ ਕੇ ਨਾ ਸਾਰਾ ਹੱਥਾਂ ਨਾਲ ਲਾਹ ਲਿਆ ਤੇ ਕੁਝ ਵਿੱਚ ਰਹਿ ਗਈਆਂ, ਉਹ ਆਪਾਂ ਉੱਦਾਂ ਹੀ ਪਾ ਦਾਂਗੇ। ਤੇ ਇੱਧਰ ਆਪਣਾ ਇੰਡੈਕਸ ਤੇ ਗੁੜ ਜਿਹੜਾ ਮੈਲਟ ਹੁੰਦਾ ਪਿਘਲਣ ਲੱਗ ਪਿਆ ਵਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਆਪਣੀ ਅੰਦਰੋਂ ਗੰਢਾਂ ਜਿਹੀਆਂ ਜਿਹੜੀਆਂ ਢੇਲੀਆਂ ਜਿਹੀਆਂ ਨਾ, ਉਹ ਵੀ ਮੈਲਟ ਕਰ ਲਾਂਗੇ। ਤੇ ਲਗਾਤਾਰ ਇਹਨੂੰ ਹਿਲਾਉਂਦੇ ਹੋਏ ਪਕਾਉਣਾ, ਨਹੀਂ ਤੇ ਥੱਲੇ ਲੱਗ ਜਾਂਦਾ ਏ। ਗੁੜ ਆਪਣਾ ਚੰਗੀ ਤਰ੍ਹਾਂ ਮੈਲਟ ਹੋ ਗਿਆ ਤੇ ਇਸ ਟਾਈਮ ਤੇ ਪਾ ਦਾਂਗੇ ਆਪਾਂ ਤਕਰੀਬਨ ਤਕਰੀਬਨ ਇੱਕ ਚਮਚਾ ਤੇ ਉਹਦੇ ਬਰਾਬਰ ਆਪਾਂ ਘਿਓ ਪਾਵਾਂਗੇ ਦੇਸੀ। ਤੇ ਇਹਨੂੰ ਵੀ ਚੰਗੀ ਤਰ੍ਹਾਂ ਇਹ 'ਚ ਮਿਕਸ ਕਰ ਦਾਂਗੇ।
ਲਓ ਜੀ, ਆਪਣੇ ਗੁੜ ਦਾ ਰੰਗ ਬਦਲ ਗਿਆ, ਅੱਧਾ ਕੁ ਭੁੱਜ ਗਿਆ ਵਾ। ਹੁਣ ਇਸ ਟਾਈਮ ਵਿੱਚ ਪਾ ਦਾਂਗੇ ਆਪਾਂ ਗਿਰੀਆਂ। ਇਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਵਿੱਚ ਭੁੰਨਾਂਗੇ ਚੰਗੀ ਤਰ੍ਹਾਂ, ਨਾਲੇ ਮਿਕਸ ਕਰਾਂਗੇ ਤੇ ਨਾਲੇ ਇਹ ਵੀ ਥੋੜ੍ਹੀਆਂ ਜਿਹੀਆਂ ਇਹ 'ਚ ਹੋਰ ਭੁੱਜ ਜਾਣਗੀਆਂ ਤੇ ਗੁੜ ਦਾ ਟੇਸਟ ਇਹਦੇ ਵਿੱਚ ਮਿਲ ਜੂਗਾ। ਤੇ ਜਦੋਂ ਇਹਦੇ ਵਿੱਚ ਗਿਰੀਆਂ ਮਿਕਸ ਚੰਗੀ ਤਰ੍ਹਾਂ ਹੋ ਜਾਣ ਤੇ ਨਾਲ ਦੀ ਨਾਲ ਹੀ ਆਪਾਂ ਇਹਨੂੰ ਜਮਾਵਾਂਗੇ। ਬਾਅਦ 'ਚ ਇਹ ਬੈਟਰ ਠੰਡਾ ਹੋ ਕੇ ਸਖਤ ਹੋ ਜਾਂਦਾ। ਥਾਲੀ ਰੱਖੀ ਆ, ਥਾਲੀ ਦੇ ਵਿੱਚ ਆਪਾਂ ਘਿਓ ਵੀ ਲਾਇਆ ਤੇ ਉੱਤੇ ਆ ਬਟਰ ਪੇਪਰ ਵੀ ਰੱਖਿਆ ਤੇ ਇਹਦੇ ਵਿੱਚ ਆਪਾਂ ਹੁਣ ਉਹਨੂੰ ਕੱਢ ਦਾਂਗੇ, ਜਮਾਵਾਂਗੇ ਇਹਦੇ ਵਿੱਚ ਹੁਣ ਆਪਾਂ। ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ। ਇਹ ਥੋੜ੍ਹਾ ਪ੍ਰੋਸੀਜਰ ਥੋੜ੍ਹਾ ਤੇਜ਼ ਕਰਨਾ ਪੈਂਦਾ ਕਿਉਂਕਿ ਠੰਡ ਦਾ ਮੌਸਮ ਆ ਤੇ ਛੇਤੀ ਜੰਮ ਜਾਂਦਾ ਗੁੜ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ। ਤੇ ਹਾਂਜੀ, ਆਪਾਂ ਗੱਚਕ ਸਾਰੀ ਕੱਢ ਲਈ ਆ ਬਟਰ ਪੇਪਰ ਤੇ, ਤੇ ਆਪਾਂ ਸੈੱਟ ਵੀ ਕਰ ਲਈ ਆ। ਤੇ ਥੋੜ੍ਹਾ ਜਿਹਾ ਇਸ ਟਾਈਮ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਨਾ ਸੈੱਟ ਕਰ ਲਾਂਗੇ ਤੇ ਉੱਪਰ ਦੀ ਲਾਵਾਂਗੇ ਇਹਦੇ ਆਪਾਂ ਇਹ ਗਿਰੀਆਂ, ਨਾਰੀਅਲ ਦੀ ਗਿਰੀ ਆ। ਥੋੜ੍ਹਾ ਸਜਾਵਟ ਆਪਾਂ ਦੀ ਕਰ ਦਾਂਗੇ ਸਾਰੇ ਤੇ। ਜਦੋਂ ਅਸੀਂ ਛੋਟੇ ਛੋਟੇ ਜਾਂਦੇ ਨਾ ਦੁਕਾਨ ਤੇ ਗੱਚਕ ਲੈਣ ਪਹਿਲੇ ਟਾਈਮ ਤੇ, ਉਦੋਂ ਇਦਾਂ ਕਰ ਕਰਕੇ ਤੇ ਸਜਾਵਟ ਕੀਤੀ ਹੁੰਦੀ ਸੀ। ਉਦੋਂ ਤੇ ਨਾ ਉਹ ਦਾਲ ਪਰਮਲ ਦੀ ਗੱਚਕ ਵੀ ਮਿਲਦੀ ਹੁੰਦੀ ਸੀ, ਰੁਪਈਏ ਧੇਲੇ ਦੀ ਚੀਜ਼ ਮਿਲ ਜਾਂਦੀ। ਅੱਜ ਕੱਲ੍ਹ ਤੇ ਬਹੁਤ ਮਹਿੰਗਾਈ ਹੋ ਗਈ ਆ, ਦਸ ਰੁਪਈਏ ਤੋਂ ਘੱਟ ਕੋਈ ਚੀਜ਼ ਨਹੀਂ ਮਿਲਦੀ। ਪਹਿਲਾਂ ਸਾਡੇ ਘਰ ਦੇ ਇੱਕ ਰੁਪਈਆ ਦੇ ਦੇਣਾ, ਦੋ ਰੁਪਈਏ ਦੇ ਦੇਣੇ, ਬਹੁਤ ਅਸੀਂ ਖੁਸ਼ ਹੋਣਾ। ਤੇ ਸਿਆਲ 'ਚ ਉਹਦੀ ਮੁਰਮੁਰੇ ਦੀ ਗੱਚਕ ਲਿਆਉਣੀ, ਫੁੱਲੀਆਂ ਦੀ ਜਾਂ ਦੂਜੀ ਗਿਰੀਆਂ ਦੀ, ਤੇ ਹੁਣ ਇਹ ਚੀਜ਼ਾਂ ਘਰੇ ਬਣਾ ਕੇ ਖਾਈ ਦੀਆਂ ਤੇ ਬੜਾ ਵਧੀਆ ਲੱਗਦਾ ਵੀ ਪਹਿਲਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ, ਸੋਚੀਦਾ ਸੀ ਪਤਾ ਨਹੀਂ ਕਿੱਦਾਂ ਬਣਦੀਆਂ, ਕੀ ਹਿਸਾਬ ਕਿਤਾਬ ਆ। ਤੇ ਕੋਸ਼ਿਸ਼ ਕਰਨ ਨਾਲ ਆਪਣੇ ਘਰੇ ਵੀ ਚੀਜ਼ ਬਣ ਜਾਂਦੀ ਆ। ਤੇ ਇੱਕ ਤਸੱਲੀ ਹੁੰਦੀ ਆ ਆਪਾਂ ਨੂੰ ਵੀ ਆਪਾਂ ਚੀਜ਼ ਖੁਦ ਬਣਾ ਕੇ ਖਾਧੀ ਆ, ਸਾਫ਼ ਸੁਥਰੇ ਤਰੀਕੇ ਨਾਲ ਬਣਾ ਕੇ ਖਾਧੀ ਆ। ਤੇ ਹੁਣ ਆਪਾਂ ਇਹਨੂੰ ਨਾ ਤਕਰੀਬਨ ਦੋ ਘੰਟੇ ਵਾਸਤੇ ਜਮਾਵਾਂਗੇ। ਠੰਡ ਦੇ ਵਿੱਚ ਤੇ ਬਹੁਤ ਛੇਤੀ ਚੀਜ਼ ਜੰਮ ਜਾਂਦੀ ਆ। ਇਹਦੇ ਵਿੱਚ ਆਪਾਂ ਘਿਓ ਵੀ ਪਾਇਆ, ਉਹ ਵੀ ਛੇਤੀ ਜੰਮ ਜਾਂਦਾ। ਤੇ ਹੁਣ ਆਪਾਂ ਜਦੋਂ ਇਹ ਜੰਮ ਗਈ, ਫਿਰ ਆਪਾਂ ਇਹਦੀ ਕਟਿੰਗ ਕਰਾਂਗੇ ਤੇ ਇਹਦੀ ਕਟਿੰਗ ਵੀ ਤੁਹਾਨੂੰ ਵਿਖਾਵਾਂਗੇ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਹਾਂਜੀ, ਆਪਣੀ ਗੱਚਕ ਬਿਲਕੁਲ ਜੰਮ ਗਈ ਆ, ਚਲੋ ਚੁੱਕ ਕੇ ਵਿਖਾਉਂਦਾ ਮੈਂ। ਆਹ ਵੇਖੋ, ਹੁਣ ਆਪਾਂ ਇਹਨੂੰ ਨਾ ਇੱਥੋਂ ਹੌਲੀ ਹੌਲੀ ਪੇਪਰ ਜਿਹਾ ਲਾਹ ਲਾਂਗੇ। ਬੜਾ ਆਸਾਨ ਤਰੀਕੇ ਨਾਲ ਲਹਿ ਜਾਂਦਾ ਵਾ। ਪੁੱਤ ਬਸ। ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ।
ਥੋੜੀ ਜਿਹੀ ਗਿੱਲੀ ਗਿੱਲੀ ਦੀ ਕਟਿੰਗ ਹੋਵੇ ਤੇ ਸੌਖੀ ਹੋ ਜਾਂਦੀ ਆ, ਤੇ ਸੁੱਕ ਕੇ ਤੇ ਬਿਲਕੁਲ ਕੜਕ ਹੋ ਜਾਂਦੀ ਆ। ਹੁਣ ਇਸ ਤਰੀਕੇ ਨਾਲ ਆਪਾਂ ਛੋਟੇ ਛੋਟੇ ਪੀਸ ਕਰ ਲਾਂਗੇ। ਸਾਡੇ ਬੱਚਿਆਂ ਨੇ ਸਬਰ ਨਹੀਂ ਕੀਤਾ, ਸਾਡੇ ਬੱਚਿਆਂ ਨੇ ਸਬਰ ਨਹੀਂ ਕੀਤਾ, ਉਹ ਤੇ ਸਾਨੂੰ ਦਓ। ਹਨਾ ਪੁੱਤ, ਖਾਣੀ ਆ? ਚਲੋ ਆਪਾਂ ਕੱਟ ਕੇ ਤੁਹਾਨੂੰ ਦਿੰਦੇ ਪੁੱਤ। ਦੇਖਣ ਨੂੰ ਵੀ ਬੜੀ ਵਧੀਆ ਲੱਗਦੀ ਆ ਤੇ ਖਾਣ 'ਚ ਵੀ ਬਹੁਤ ਟੇਸਟੀ ਆ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਿਓ, ਬੜੀ ਆਸਾਨ ਤਰੀਕੇ ਨਾਲ ਬਣ ਜਾਂਦੀ ਆ। ਓਹੋ, ਬੰਦੇ ਸਾਡੇ ਕਾਹਲੇ ਆ ਤੇ ਗੱਚਕ ਵੀ ਕਾਹਲੀ ਆ। ਤੇ ਲਓ ਜੀ, ਇਹ ਆਪਣੀ ਗੁੜ ਦੀ ਗੱਚਕ ਤਿਆਰ ਆ। ਜੇ ਸਾਡੀ ਤੁਹਾਨੂੰ ਇਹ ਛੋਟੀ ਜਿਹੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ। ਹੁਣ ਬੱਚਿਆਂ ਜਿਹਨਾਂ ਨੂੰ ਵੰਡਾਂਗੇ। ਲਓ ਪੁੱਤ ਜੀ, ਆ ਫੜੋ, ਆ ਲਓ ਨਾ, ਸਵਾਦ ਆ? ਉਧਰ ਕੈਮਰੇ 'ਚ ਵੇਖ ਕੇ, ਸਵਾਦ ਆ? ਟੇਸਟੀ। ਲੈ ਪੁੱਤ, ਇੱਕ ਤੂੰ ਲੈ, ਹਲੋ ਲੈ ਨੂਰ, ਇੱਕ ਤੂੰ ਵੀ ਲੈ। ਚਲੋ ਜੀ।